ਨਾਮ ਰੋਹਨ ਗਿੱਲ ਸੀਗਾ ਤੇ ਉਮਰ ਕੋਈ 18 ਕੁ ਸਾਲ ਦੇ ਕਰੀਬ ਸੀਗੀ। ਮੇਰਾ ਭਤੀਜਾ ਹੀ ਲੱਗਦਾ ਸੀਗਾ ਜੀ।
ਤੇ ਇਹ ਹਾਦਸਾ ਕਿਵੇਂ ਵਾਪਰਿਆ?
ਘਰੇਲੂ ਕੰਮ ਹੀ, ਆਪਣੇ ਕੰਮ ਹੀ ਕਿਤੇ ਗਿਆ ਹੋਇਆ ਅੱਡੇ ਵੱਲ ਨੂੰ, ਬਸ ਅੱਡੇ ਦੇ ਵਿੱਚ ਹੀ ਉੱਥੇ ਪਤਾ ਨਹੀਂ ਕਿਹੜੀ ਚੀਜ਼ ਵੱਜੀ ਆ ਜ਼ਬਰਦਸਤ, ਬਸ ਉੱਥੇ ਮੌਤ ਹੋ ਗਈ ਆ। ਅਸੀਂ ਹਸਪੀਟਲ ਸਿਵਲ ਲੈ ਗਏ ਆ, ਉੱਥੇ ਉਹਨਾਂ ਨੇ ਮ੍ਰਿਤਕ ਕਰਾਰ ਦੇ ਦਿੱਤਾ।
ਘਟਨਾ ਦਾ ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਇਆ?
ਨਹੀਂ ਜੀ, ਫਰੋਲ ਰਹੇ ਆ, ਹਜੇ ਕੋਈ ਇੰਨਾ ਨਹੀਂ ਦਿਖਾਈ ਦੇ ਰਿਹਾ।
ਕੀ ਕੰਮ ਕਰਦਾ ਸੀ ਬੱਚਾ ਤੁਹਾਡਾ?
ਪੜ੍ਹਦਾ ਸੀਗਾ ਜੀ, ਪੜ੍ਹਦਾ ਸੀਗਾ ਤੇ ਪੜ੍ਹਾਈ ਤੋਂ ਬਾਅਦ ਦੇ ਵਿੱਚ ਫਿਰ ਆਪਣਾ ਪੀਜੇ ਦੀ ਟਰਾਲੀ ਸੀਗੀ, ਉੱਥੇ ਚੱਲ ਜਾਂਦਾ ਸੀਗਾ ਜੀ।
ਮਤਲਬ ਪੜ੍ਹਾਈ ਦੇ ਨਾਲ ਨਾਲ ਹੋਰ ਸਹਾਇਕ ਵੀ ਕੰਮ ਕਾਰ ਕਰੀ ਜਾਂਦਾ ਸੀ?
ਹਾਂਜੀ ਹਾਂਜੀ।
ਤੇ ਉਹਨਾਂ ਦੇ ਫਾਦਰ ਕੀ ਕੰਮ ਕਰਦੇ ਆ? ਡੈਡੀ ਉਹਨਾਂ ਦਾ?
ਡੈਡੀ ਉਹਨਾਂ ਦੀ ਡੈਥ ਹੋ ਗਈ ਹੈ ਜੀ।
ਅੱਛਾ, ਉਹਨਾਂ ਦੇ ਮਤਲਬ ਡੈਡੀ ਦੀ ਡੈਥ ਹੋ ਚੁੱਕੀ ਆ।
ਹਾਂਜੀ। ਬਹੁਤ ਗਰੀਬ ਪਰਿਵਾਰ।
ਤੇ ਫਿਰ ਉਹਨਾਂ ਦਾ ਪਾਲਣ ਪੋਸ਼ਣ ਕਿਵੇਂ ਕੌਣ ਕਰਦਾ ਸੀ ਔਰ ਕਿਵੇਂ ਹੋ ਰਿਹਾ ਸੀਗਾ?
ਪਾਲਣ ਪੋਸ਼ਣ ਉਹਨਾਂ ਦੀ ਮਾਤਾ ਜੀ ਕਰਦੇ ਸੀ ਮਜ਼ਦੂਰੀ ਕਰਕੇ। ਇਹ ਮੁੰਡੇ ਆਪ, ਇੱਕ ਵੱਡਾ ਭਰਾ ਆ, ਉਹ ਵੀ ਮਜ਼ਦੂਰੀ ਕਰਦਾ ਜੀ। ਇਹ ਵੀ ਨਾਲ ਪੜ੍ਹਦਾ ਸੀਗਾ ਤੇ ਮਜ਼ਦੂਰੀ ਕਰਦਾ ਸੀਗਾ।
ਤੇ ਪੁਲਿਸ ਕਾਰਵਾਈ ਕਰਾ ਰਹੇ ਹੋ ਤੁਸੀਂ?
ਹਾਂਜੀ, ਪੁਲਿਸ ਦਾ ਇਨਸਾਫ ਚਾਹੀਦਾ ਵੀ ਜਿੱਦਾਂ ਵੀ ਉਹਦਾ ਐਡਾ ਹੋਇਆ ਵਾ ਭਿਆਨਕ ਹਾਦਸਾ, ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਕਾਰਵਾਈ ਹੋਣੀ ਚਾਹੀਦੀ ਹੈ।
ਮਤਲਬ ਪੁਲਿਸ ਵੱਲੋਂ ਜਾਂਚ ਕਰਨੀ ਚਾਹੀਦੀ ਆ ਵੀ ਕਿਹੜੇ ਵਹੀਕਲ ਨਾਲ ਟਕਰਾਇਆ।
ਹਾਂਜੀ ਹਾਂਜੀ, ਜਿਹੜੇ ਵੀ ਵਹੀਕਲ ਨਾਲ ਟਕਰਾਇਆ ਵਾ, ਪੁਲਿਸ ਸਾਡੀ ਸਹਾਇਤਾ ਕਰੇ।
ਸਾਡੇ ਪਿੰਡੋਂ ਆ, ਭਤੀਜਾ ਹੀ ਲੱਗਦਾ ਉਹਨਾਂ ਦੇ।
ਤੇ ਕਿਵੇਂ ਮੌਤ ਹੋਈ ਹੈ?
ਤੇ ਪਿੰਡ ਐਕਸੀਡੈਂਟ ਹੋਇਆ ਵਾ ਪੜਾਲ ਬੇਟ ਅੱਡੇ ਤੋਂ, ਤੇ ਉਹ ਪਤਾ ਨਹੀਂ ਕਾਹਦੇ ਵਹੀਕਲ ਨਾਲ ਵੱਜਾ ਵਾ ਸਾਨੂੰ ਪਤਾ ਨਹੀਂ।
ਕਿੱਥੇ ਜਾ ਰਹੇ ਸੀਗੇ?
ਉਹ ਅੱਡੇ 'ਤੇ ਗਿਆ ਵਾ, ਪੜਾਲੀ ਅੱਡੇ 'ਤੇ। ਨੂਰਪੁਰ ਦਾ ਮੁੰਡਾ ਸੀਗਾ, ਪੜਾਲੀ ਅੱਡੇ 'ਤੇ ਗਿਆ ਵਾ ਕੋਈ ਸਮਾਨ ਸਮੂਨ ਲੈਣ ਵਾਸਤੇ, ਤੇ ਉੱਥੇ ਐਕਸੀਡੈਂਟ ਹੋ ਗਿਆ ਵਾ।
ਕਿੰਨੀ ਕੁ ਉਮਰ ਸੀਗੀ ਔਰ
ਤਕਰੀਬਨ 17-18 ਸਾਲ ਦੀ ਉਮਰ ਸੀ। ਹਾਂਜੀ।
ਪਰਿਵਾਰ 'ਚ ਹੋਰ ਕੌਣ ਕੌਣ ਇਹਨਾਂ ਦੇ?
ਪਰਿਵਾਰ 'ਚ ਡੈਡੀ ਉਹਦੀ ਡੈਥ ਹੋ ਗਈ ਪਹਿਲਾਂ ਹੀ, 8-10 ਸਾਲ ਪਹਿਲਾਂ, ਅਤੇ ਮੰਮੀ ਆਉਂਦੀ ਆ ਅਤੇ ਇੱਕ ਉਸ ਤੋਂ ਵੱਡਾ ਭਰਾ ਅਤੇ ਇੱਕ ਭੈਣ ਆ।
ਹਾਂ। ਤੇ ਅਗਲੀ ਕਾਰਵਾਈ ਕੀ ਕਰਾ ਰਹੇ ਹੋ ਤੁਸੀਂ?
ਉਹਦੀ ਇਤਲਾਹ ਦਿੱਤੀ ਆ ਪੁਲਿਸ ਸਟੇਸ਼ਨ, ਅਤੇ ਹੁਣ ਪੋਸਟਮਾਰਟਮ ਹੋਊਗਾ ਉਹਦਾ, ਇਨਕੁਆਇਰੀ ਅਗਾਂਹ ਹੋਊਗੀ।
ਜਿਹੜੇ ਵਹੀਕਲ ਨਾਲ ਟੱਕਰ ਹੋਈ ਆ, ਉਹਦਾ ਕੁਝ ਸਾਹਮਣੇ ਆਇਆ ਕੋਈ ਉਹਦੀ ਸੀਸੀਟੀਵੀ ਫੁਟੇਜ?
ਨਹੀਂ ਜੀ, ਅਜੇ ਕੋਈ ਕਹਿ ਨਹੀਂ ਸਕਦੇ, ਕਿਉਂ ਕਲੀਅਰ ਨਹੀਂ, ਕੋਈ ਕੈਮਰੇ ਲੱਗੇ ਨਹੀਂ, ਕੈਮਰੇ ਹੱਦੋਂ ਦੂਰ ਆ ਅਤੇ ਪਰ ਇਹਨਾਂ ਦਾ ਜੇ ਕੋਈ ਨਹੀਂ ਕਹਿ ਸਕਦੇ ਜੀ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਸਹਾਇਤਾ ਮੰਗਦੇ ਜੀ, ਜਿੰਨੀ ਹੈਲਪ ਕੀਤੀ ਜਾਵੇ ਵਧੀਆ। ਗਰੀਬ ਪਰਿਵਾਰ ਆ।
ਹੂੰ।
ਮਾਂ ਉਹਦੀ ਨੇ ਬਹੁਤ ਕੰਮ ਕੰਮ ਕਰਦੀ ਆ, ਮਤਲਬ ਦਿਹਾੜੀ ਦੱਪੇ 'ਚ ਪਰਿਵਾਰ ਪਾਲਣ ਡਈ ਆ, ਨਿਆਣੇ ਨਿੱਕੇ ਆ।
ਮਤਲਬ ਉਹਨਾਂ ਦੀ ਮਾਤਾ ਜਿਹੜੀ ਵਿਧਵਾ ਔਰਤ ਆ ਤੇ ਬੜੀ ਮਿਹਨਤ ਮੁਸ਼ੱਕਤ ਕਰਕੇ ਉਹਦੇ ਨੂੰ ਪਾਲਣ ਪੋਸ਼ਣ ਕੀਤਾ ਜਾ ਰਿਹਾ ਸੀਗਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।